ਉਹਦੇ ਪਜਾਮੇ ਥੱਲੇ ਵੀ ਖਾਕੀ ਨਿੱਕਰ ਆ, ਉਹ ਘੱਟ ਨਹੀਂ ਹੈਗਾ।
ਉਹ ਤਾਂ ਕਹਿੰਦੇ ਨੇ ਜਿੱਥੋਂ ਤੱਕ ਲੜਨਾ ਪਿਆ ਪੰਜਾਬ ਲਈ ਲੜੂੰ, ਜਿੱਥੋਂ ਤੱਕ ਖੜਨਾ ਪਿਆ ਪੰਜਾਬ ਲਈ ਖੜੂੰ, ਯੂਨੀਵਰਸਿਟੀ ਸਾਡੀ ਆ, ਅਸੀਂ ਯੂਨੀਵਰਸਿਟੀ ਨੂੰ ਜਾਣ ਹੀ ਨਹੀਂ ਦੇਣਾ ਕਿਸੇ ਨੂੰ।
ਤੇ ਤਰਨ ਤਾਰਨ ਤੋਂ ਤਾਂ ਨਿਕਲਿਆ ਨਹੀਂ, ਅੱਠ ਦਿਨ ਬਾਅਦ ਤਾਂ ਮੁੰਡੇ ਦੀ ਸਟ੍ਰਾਈਕ ਟੁੱਟੀ ਹੈ, ਜਿਹੜੇ ਹੰਗਰ ਸਟ੍ਰਾਈਕ ਕੀਤੀ ਸੀ, ਭੁੱਖ ਹੜਤਾਲ ਕੀਤੀ ਸੀ, ਉਦੋਂ ਤਾਂ ਆਇਆ ਨਹੀਂ। ਆ ਹੁਣ ਲੱਗੇ ਹੋਏ ਆ, ਆ ਸਾਡੇ ਵਾਸਤੇ ਬਾਰਡਰਾਂ ਤੇ ਰੋਕਣ ਲੱਗੇ ਹੋਏ ਆ। ਕਿੱਥੇ ਭਗਵੰਤ ਮਾਨ ਫਿਰ? ਇਹ ਪੰਜਾਬ ਯੂਨੀਵਰਸਿਟੀ ਨਾਗਪੁਰ ਨਹੀਂ ਬਣਨ ਦੇਣੀ, ਇਹ ਨਹੀਂ ਨਾਗਪੁਰ ਬਣਨ ਦੇਣੀ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਜਿਹੜੀ ਸਰਕਾਰ ਦੀ ਤੁਸੀਂ ਗੱਲ ਕਰਦੇ ਆ ਨਾ, ਇਹ ਗੁਲਾਮ ਹੈ ਬਾਈ ਜੀ, ਇਹ ਤੋਂ ਵਿਸ਼ਵਾਸ ਗਿਆ। ਜੇਠਾ ਪੁੱਤ ਬਣਾਇਆ ਪੰਜਾਬ ਨੇ, ਪਰ ਨਿਕਲਿਆ ਕੀ? ਗੁਲਾਮ। ਉਹਨਾਂ ਨੂੰ ਪਤਾ ਵੀ ਸਾਡਾ ਗੁਲਾਮ ਆ ਉੱਥੇ। ਇੱਕ ਇੱਕ ਕਰਕੇ ਆਰਡਰ, ਪਹਿਲਾਂ ਭਾਖੜਾ, ਬੀਬੀਐਮਬੀ ਦਿੱਤਾ ਕਿ ਨਹੀਂ ਦਿੱਤਾ? ਕਿੰਨੇ ਡਰਾਮੇ ਹੋਏ। ਕਦੇ ਉੱਥੇ ਜਿੰਦਾ ਲਾਉਂਦਿਆਂ ਦੀ ਚਾਬੀ ਹੈ, ਕਦੇ ਉਹ ਅਨੰਦਪੁਰ ਸਾਹਿਬ ਵਾਲਾ ਉਹ ਬਾਈ ਕੀ ਨਾਂ ਉਹਦਾ ਭਾਰਾ ਜਾ ਹਨਾ ਜੀ, ਉਹ ਕਹਿੰਦਾ ਮੈਂ ਹੀ ਰੱਖਾਂ, ਮੈਂ ਵੜਨ ਨਹੀਂ ਦਊਂਗਾ, ਇਹ ਨਹੀਂ ਵੜਨ ਦਊਂਗਾ। ਹੁਣ ਉਹ ਕਿੱਥੇ ਆ? ਦੋ ਸੌ ਕਾਲਜ ਨੇ ਪੰਜਾਬ ਦੇ ਜਿਹੜੇ ਐਫੀਲੀਏਟਡ ਨੇ ਇਸ ਯੂਨੀਵਰਸਿਟੀ ਦੇ ਨਾਲ। ਇਹ ਸੈਨੇਟ ਭੰਗ ਕਰਕੇ ਨੋਮੀਨੇਟਡ ਬੰਦੇ ਲਾ ਦੇਣੇ ਨੇ। ਉਸ ਤੋਂ ਬਾਅਦ ਕਰਨਾ ਕੀ ਹੈ? ਉਹੀ ਜੋ ਨਾਗਪੁਰ ਤੋਂ ਆਰਡਰ ਆਉਣਾ, ਉਹੀ ਜੋ ਸੈਂਟਰਲਾਈਜ਼ਡ ਐਜੂਕੇਸ਼ਨ ਪਾਲਿਸੀ ਲਾਗੂ ਕਰਨ ਲੱਗੇ ਹੋਏ ਨੇ, ਉਹਦੇ ਵਿੱਚ ਪੜ੍ਹਾਉਣਾ ਕੀ ਹੈ ਸਾਨੂੰ? ਗੋਬਰ ਦੇ ਫਾਇਦੇ, ਮੂਤ ਦੇ ਫਾਇਦੇ, ਗਊ ਦਾ ਗੋਬਰ, ਗਊ ਦਾ ਮੂਤ। ਕਦੇ ਐਸ ਵਾਈ ਐਲ ਤੇ ਲੜਾਉਂਦੇ ਆ, ਕਦੇ ਜਾਤ ਪਾਤ ਤੇ ਲੜਾਉਂਦੇ ਆ, ਕਦੇ ਫਿਰਕੇ ਤੇ ਲੜਾਉਂਦੇ ਆ, ਕਦੇ ਧਾਰਮਿਕ ਕੱਟੜਤਾ ਤੇ ਲੜਾਉਂਦੇ ਆ। ਕਿੰਨਾ ਕੁਝ ਕਰਦੇ ਨੇ, ਥੋੜ੍ਹਾ ਕੁਝ ਕਰਦੇ ਨੇ। ਹੁਣ ਸਾਡੀ ਐਜੂਕੇਸ਼ਨ ਤੇ, ਸਾਡੀ ਵਿੱਦਿਅਕ ਹੋਂਦ ਤੇ ਹਮਲੇ ਵਾਸਤੇ ਆ ਗਏ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਭਗਵਾਂਕਰਨ ਕਰਨ ਦੀ ਗੱਲ ਚੱਲੀ, ਪੰਜਾਬ ਦੇ ਦਾਅਵੇ ਨੂੰ ਖਤਮ ਕਰਨ ਦੀ ਗੱਲ ਚੱਲੀ, ਤਾਂ ਅੱਜ ਪੰਜਾਬ ਦੇ ਵਿੱਚੋਂ ਹਰ ਕਦਮ ਇੱਥੇ ਪਹੁੰਚਿਆ। ਤਮਾਮ ਰੋਕਾਂ ਲੱਗੀਆਂ, ਪਰ ਉਹਨਾਂ ਰੋਕਾਂ ਨੂੰ ਤੋੜ ਕੇ ਫਿਰ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਕੇ ਅੱਜ ਪੰਜਾਬ ਦਾ ਦਾਅਵਾ ਫਿਰ ਠੋਕਿਆ। ਗੱਲਬਾਤ ਕਰਾਂਗੇ, ਬਾਈ ਖੁਸ਼ਿੰਦਰ ਸਿੰਘ ਜੰਡ ਸਾਹਿਬ ਸਾਡੇ ਨਾਲ ਹੋਣਗੇ। ਬਾਈ ਜੀ, ਕਿਵੇਂ ਦੇਖਦੇ ਹੋ, ਰੋਕਾਂ ਤਾਂ ਇਦਾਂ ਲਾਈਆਂ ਗਈਆਂ ਕਿ ਕਿਸੇ ਨੂੰ ਅੰਦਰ ਤੱਕ ਵੜਨ ਨਹੀਂ ਦੇਣਾ, ਅੰਦਰਲੇ ਅੰਦਰ ਤੇ ਬਾਹਰਲੇ ਬਾਹਰ, ਪਰ ਪਤਾ ਹੀ ਨਹੀਂ ਲੱਗੀਆਂ ਰੋਕਾਂ ਕਿੱਧਰ ਗਈਆਂ, ਕਿੱਧਰ ਗਈ ਪੁਲਿਸ, ਆ ਕੇ ਫਿਰ ਦਾਅਵਾ ਠੋਕਤਾ ਪੰਜਾਬ ਦਾ।
ਹਾਂਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸਲ ਦੇ ਵਿੱਚ ਇਹ ਰੋਕਾਂ ਕੁਝ ਸਮਾਂ ਪਹਿਲਾਂ ਨਾ ਦਿੱਲੀ ਨੂੰ ਜਾਣ ਲੱਗੇ ਵੀ ਲੱਗੀਆਂ ਸੀਗੀਆਂ, ਇਸ ਤੋਂ ਵੀ ਬੜੀਆਂ ਲੱਗੀਆਂ ਸੀ, ਖਤਰਨਾਕ ਲੱਗੀਆਂ ਸੀਗੀਆਂ, ਬਹੁਤ ਤੰਤਰ ਮੰਤਰ ਇਕੱਠਾ ਹੋਇਆ ਵਾ। ਤਾਂ ਉਦੋਂ ਇਹ ਤਾਂ ਰੋਕਾਂ ਤਾਂ ਉਦੋਂ ਨਹੀਂ ਰੋਕ ਸਕੀਆਂ। ਫਿਰ ਪੰਜਾਬ ਦਾ ਖੂਨ ਹੀ ਐਸਾ ਜੀ, ਉਦੋਂ ਕਿਸਾਨ ਵੀ ਤੁਰੇ, ਮਜ਼ਦੂਰ ਵੀ ਤੁਰੇ, ਵਪਾਰੀ ਵੀ ਤੁਰੇ, ਦੁਕਾਨਦਾਰ ਵੀ ਤੁਰੇ, ਆਮ ਬੰਦਾ ਘਰ 'ਚ ਵੀ ਤੁਰਿਆ, ਕਿਸੇ ਬੜੇ ਘਰ 'ਚ ਵੀ ਤੁਰਿਆ, ਬਾਹਰੋਂ ਵਿਦੇਸ਼ਾਂ ਤੋਂ ਵੀ ਆ ਗਏ ਸਾਰੇ। ਜਦੋਂ ਪੰਜਾਬ ਦੀ ਪੱਗ ਨੂੰ ਹੱਥ ਪੈਣ ਲੱਗੇ, ਪੰਜਾਬ ਦੇ ਹੱਕਾਂ ਤੇ ਡਾਕਾ ਵੱਜਣ ਲੱਗੇ, ਤੇ ਪੰਜਾਬ ਦੇ ਜਿਹੜੇ ਨੁਮਾਇੰਦੇ ਆ ਉਹ ਚੋਰਾਂ ਨੂੰ ਕੁੱਤੀ ਰਲੀ ਵਾਲਾ ਕੰਮ ਹੋਵੇ, ਫਿਰ ਪੰਜਾਬ ਦੇ ਲੋਕ ਆਪਣਾ ਹੱਕ ਲੈਣ ਵਾਸਤੇ ਤਾਂ ਤੁਰਦੇ ਹੀ ਆ ਜੀ। ਅੱਜ ਫਿਰ ਦੁਬਾਰਾ ਉਹੀ ਚੀਜ਼ ਰਿਪੀਟ ਹੋਈ ਉਸੇ ਸ਼ਾਸਕ ਵੱਲੋਂ।
ਸ਼ਾਸਕ ਵੀ ਉਹੀ ਆ, ਉਸੇ ਸ਼ਾਸਕ ਵੱਲੋਂ ਦੁਬਾਰਾ ਉਹੀ ਚੀਜ਼ ਰਿਪੀਟ ਹੋਈ।
ਹੂੰ
ਜਦ ਬਾਕੀ ਸਾਰੀਆਂ ਚੀਜ਼ਾਂ ਦੇ ਵਿੱਚ ਫੇਲ ਹੋ ਗਏ, ਪੰਜਾਹ ਕਿਲੋਮੀਟਰ ਅੰਦਰ ਵੜ ਲਏ ਬਾਰਡਰ ਤੋਂ, ਬੀਬੀਐਮਬੀ ਤੇ ਆ ਲਏ, ਪਾਣੀ ਛੱਡ ਲਿਆ, ਕਿਸਾਨੀ ਮਾਰ ਕੇ ਦੇਖ ਲਈ, ਸਭ ਕੁਝ ਕਰਕੇ ਦੇਖ ਲਿਆ। ਉਸ ਤੋਂ ਬਾਅਦ ਇਹ ਹਮਲਾ ਦਿਮਾਗ ਤੇ।
ਬਿਲਕੁਲ।
ਵਿੱਦਿਆ ਮਨੁੱਖ ਦਾ ਤੀਜਾ ਨੇਤਰ ਆ।
ਹੂੰ
ਤੀਜਾ ਨੇਤਰ ਕੀ ਆ? ਜਿਹੜੀਆਂ ਇਹ ਅੱਖਾਂ ਨਹੀਂ ਦੇਖਦੀਆਂ, ਜਿਹੜੀ ਆ ਅਸੀਂ ਆਪ ਨਹੀਂ ਦੇਖ ਸਕਦੇ, ਉਹ ਸਾਡੀ ਸਮਝ ਦੇਖ ਲੈਂਦੀ, ਸਾਡੀ ਅਕਲ ਦੇਖ ਲੈਂਦੀ ਚੀਜ਼। ਉਹ ਚੀਜ਼ ਨੂੰ ਸਾਡੀ ਸਮਝ, ਸਾਡੀ ਅਕਲ ਸਮਝ ਲੈਂਦੀ ਆ। ਤੇ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਆ। ਵਿੱਦਿਆ ਦੇ ਵਿੱਚੋਂ ਸਾਡੀ ਸਮਝ ਜਿਹੜੀ ਪੈਦਾ ਹੁੰਦੀ ਆ। ਇਹ ਸਾਡੀ ਵਿੱਦਿਆ ਤੇ ਇਹਨਾਂ ਨੇ ਹਮਲਾ ਕੀਤਾ ਸੀ, ਉਹਦਾ ਸੰਘੀਕਰਨ ਕਰਨ ਲੱਗੇ ਸੀਗੇ।
ਤੇ ਫਿਰ ਖਾਕੀ ਨਿੱਕਰ ਜਿਹੜੀ ਟੰਗੀ ਆ, ਉਹਨੂੰ ਦਿਖਾਤਾ ਵੀ ਪੰਜਾਬ ਕੀ ਆ, ਪੰਜਾਬ ਦੀ ਤਸਵੀਰ ਕੀ ਆ, ਪੰਜਾਬ ਦਾ ਖੂਨ ਕੀ ਆ, ਜਿਹੜੀ ਖਾਕੀ ਨਿੱਕਰ ਟੰਗੀ ਆ ਦਿਖਾਤਾ ਉਹਨੂੰ ਅੱਜ ਫਿਰ?
ਦਿਖਾਇਆ ਜੀ ਉਹਨਾਂ ਨੂੰ, ਉਹਨਾਂ ਨੂੰ ਦੱਸਿਆ ਵੀ ਸਾਨੂੰ ਪਤਾ ਵੀ ਤੁਹਾਡੇ ਇਹ ਸਾਰੇ ਸਿਸਟਮ ਦੇ ਪਿੱਛੇ ਕੰਮ ਕੌਣ ਕਰਦਾ, ਕੌਣ ਕੀ ਕਰ ਰਿਹਾ। ਉਹ ਦੱਸਿਆ ਵੀ ਨੰਗੇ ਕਰਕੇ ਨਿੱਕਰ ਖੜੀ ਕਰਤੀ। ਮੈਂ ਹੋਰ ਇੱਕ ਹੋਰ ਬੇਨਤੀ ਵੀ ਕਰੂੰਗਾ ਇਹ ਆਰ ਐਸ ਐਸ ਵਾਲਿਆਂ ਨੂੰ ਵੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਹਿੰਦੂ ਨੂੰ ਵੀ ਬਖਸ਼ੋ ਤੁਸੀਂ, ਕਰਤੂਤਾਂ ਤਾਂ ਕਰਦੇ ਹੋ ਤੁਸੀਂ
ਹੂੰ
ਤੇ ਗਿਣੀਆਂ ਮਿਣੀਆਂ ਜਾਂਦੀਆਂ। ਫਿਰ ਜਦ ਕੋਈ ਬੋਲਣ ਲੱਗਿਆ ਕਰਦਾ, ਉਹ ਫਿਰ ਕੋਈ ਜਨਸੰਘੀ, ਕੋਈ ਹਿੰਦੂ, ਕੋਈ ਸਨਾਤਨ, ਸਾਰੇ ਪਾਸੇ ਨਾਮ ਵਿੱਚ ਆ ਜਾਂਦੇ ਆ। ਯਾਨੀ ਇਹਨਾਂ ਨੂੰ ਮੇਰੀ ਇੱਕ ਬੇਨਤੀ ਆਰ ਐਸ ਐਸ ਵਾਲਿਆਂ ਨੂੰ ਵੀ ਉਹ ਘੱਟੋ ਘੱਟ ਸਨਾਤਨ ਵਾਲਿਆਂ ਨੂੰ ਬਖਸ਼ੋ, ਤੁਸੀਂ ਨੰਗੇ ਹੋਏ ਪਏ ਆ। ਇਹ ਪੰਜਾਬ ਯੂਨੀਵਰਸਿਟੀ ਨਾਗਪੁਰ ਨਹੀਂ ਬਣਨ ਦੇਣੀ, ਇਹ ਨਹੀਂ ਨਾਗਪੁਰ ਬਣਨ ਦੇਣੀ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹ ਅੱਜ ਪੂਰਾ ਪੁਰਾਣਾ ਪੰਜਾਬ ਇਕੱਠਾ ਹੋਇਆ ਹੋਇਆ ਜੀ। ਜਿਸ ਧਰਤੀ ਤੇ ਆਪਾਂ ਇਸ ਵਕਤ ਖੜ੍ਹੇ ਹਾਂ ਜੀ, ਇਹ ਪੰਜਾਬ ਦਾ ਸੈਂਟਰ ਪੁਆਇੰਟ ਆ। ਆਪਾਂ ਅੱਜ ਦੇ ਪੰਜਾਬ ਦੇ ਮੁਤਾਬਕ ਦੇਖੀ ਉੱਨੀ ਸੌ ਛਿਆਹਠ ਤੋਂ ਬਾਅਦ ਵਾਲੇ ਦੇ, ਇਹ ਇੱਦਾਂ ਲੱਗਦਾ ਜਿਵੇਂ ਯੂਨੀਵਰਸਿਟੀ ਪੰਜਾਬ ਦੇ ਐਨ ਐਂਡ ਤੇ ਜਾ ਕੇ ਆ, ਪਰ ਨਹੀਂ, ਇਹ ਜਦੋਂ ਯੂਨੀਵਰਸਿਟੀ ਇਹ ਬਣੀ ਹੋਂਦ ਦੇ ਵਿੱਚ ਆਈ, ਉਦੋਂ ਇਹ ਪੰਜਾਬ ਦਾ ਸੈਂਟਰ ਪੁਆਇੰਟ ਸੀਗਾ। ਆਹ ਦਿਲ ਸੀ ਪੰਜਾਬ ਦਾ ਦਿਲ। ਹਿਮਾਚਲ, ਹਰਿਆਣਾ ਤੇ ਪੰਜਾਬ, ਇਹ ਸੈਂਟਰ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸੀਗਾ। ਤੇ ਜਦੋਂ ਹੁਣ ਪੰਜਾਬ ਦੀ ਪਹਿਲਾਂ ਪੱਗ ਨੂੰ ਹੱਥ ਪਾ ਕੇ ਦੇਖ ਲਈ, ਹੁਣ ਪੰਜਾਬ ਦਾ ਦਿਲ ਕੱਢਣ ਲੱਗੇ ਆ, ਇੱਦਾਂ ਤਾਂ ਨਹੀਂ ਨਿਕਲੂਗਾ ਜੀ। ਤਾਂ ਹੀ ਅੱਜ ਫਿਰ ਹਰਿਆਣਾ ਤੋਂ ਚੱਲ ਕੇ ਵੀ ਆਏ, ਹਿਮਾਚਲ ਤੋਂ ਚੱਲ ਕੇ ਵੀ ਆਏ, ਰਾਜਸਥਾਨ ਤੋਂ ਚੱਲ ਕੇ ਵੀ ਆਏ।
ਹੂੰ
ਪੰਜਾਬ ਵਾਲਿਆਂ ਨੇ ਤਾਂ ਆਉਣਾ ਹੀ ਸੀਗਾ। ਫਿਰ ਪੰਜ ਪੰਜਾਬ ਇਕੱਠਾ ਅੱਜ ਮੋਢੇ ਨਾਲ ਮੋਢਾ ਲਾਈ ਬੈਠੇ ਆ, ਉਹ ਖੜ੍ਹੇ ਆ। ਕਿੰਨੀ ਤੋੜਨ ਮਰੋੜਨ ਦੀ ਕੋਸ਼ਿਸ਼ ਕਰ ਲਈ, ਕਦੇ ਐਸ ਵਾਈ ਐਲ ਤੇ ਲੜਾਉਂਦੇ ਆ, ਕਦੇ ਜਾਤ ਪਾਤ ਤੇ ਲੜਾਉਂਦੇ ਆ, ਕਦੇ ਫਿਰਕੇ ਤੇ ਲੜਾਉਂਦੇ ਆ, ਕਦੇ ਧਾਰਮਿਕ ਕੱਟੜਤਾ ਤੇ ਲੜਾਉਂਦੇ ਆ।
ਹੂੰ
ਕਿੰਨਾ ਕੁਛ ਕਰਦੇ ਨੇ, ਥੋੜ੍ਹਾ ਕੁਛ ਕਰਦੇ ਨੇ। ਹੁਣ ਸਾਡੀ ਐਜੂਕੇਸ਼ਨ ਤੇ, ਸਾਡੀ ਵਿੱਦਿਅਕ ਹੋਂਦ ਤੇ ਹਮਲੇ ਵਾਸਤੇ ਆ ਗਏ। ਕਿੰਨਾ ਕੁਛ ਕੀਤਾ ਇਹਨਾਂ ਨੇ, ਪਰ ਨਹੀਂ, ਹੁਣ ਜਾਗਿਆ ਹੋਇਆ ਪੰਜਾਬ, ਉਹਨੂੰ ਪਤਾ ਲੱਗ ਗਿਆ ਸਾਡੇ ਲੋਕਾਂ ਨੂੰ ਵੀ ਆਹ ਮੇਰਾ ਭਾਈ ਆ, ਹਰਿਆਣੇ ਦਾ ਹੈਗਾ ਪਰ ਮੇਰਾ ਭਰਾ ਹੈ, ਆਹ ਹਿਮਾਚਲ ਤੋਂ ਆ, ਇਹ ਮੇਰਾ ਭਰਾ, ਇਹ ਮੇਰੀ ਭੈਣ ਆ, ਇਹ ਰਾਜਸਥਾਨ ਤੋਂ ਆ, ਇਹ ਮੇਰਾ ਹੀ ਆਦੀ ਆ। ਹੁਣ ਸਾਨੂੰ ਪਤਾ ਲੱਗ ਗਿਆ ਸਾਡੇ ਲੋਕਾਂ ਨੂੰ, ਤਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਾਂ ਜੀ। ਲੀਡਰ ਸਾਨੂੰ ਤੋੜਦੇ ਨੇ, ਇਹ ਇਹ ਲੋਕ ਇਹਨਾਂ ਦੀ ਕਰਤੂਤਾਂ ਸਾਨੂੰ ਜੋੜਦੀਆਂ ਨੇ। ਤੇ ਪੰਜਾਬ ਅੱਜ ਬੈਠਾ ਇੱਕ ਮੰਚ ਤੇ ਕਿਸੇ ਕਿਸੇ ਦੀ ਹਾਮੀ ਭਰਦਾ। ਹਰਿਆਣਾ ਪੰਜਾਬ ਦੇ ਹੱਕ 'ਚ ਬੋਲਣ ਲੱਗਿਆ ਵਾ, ਜਿਹੜਾ ਹਰਿਆਣਾ ਤੋਂ ਆਇਆ, ਪੰਜਾਬ ਵਾਲਾ ਉਹਦੇ ਹੱਕ ਦੇ ਵਿੱਚ ਬੋਲਦਾ, ਕਿਉਂਕਿ ਵਿੱਦਿਆ ਸਭ ਦਾ ਅਧਿਕਾਰ ਆ।
ਬਿਲਕੁਲ।
ਅੱਜ ਜਦੋਂ ਵੀ ਇਸ ਮੰਚ ਤੋਂ ਕੋਈ ਬੋਲਿਆ, ਪੜ੍ਹਿਆ ਲਿਖਿਆ ਬੰਦਾ, ਜਿਹਨੇ ਸਿਆਸਤ ਨਹੀਂ ਕੀਤੀ, ਮੈਂ ਉਹਦੀ ਗੱਲ ਕਰੂੰਗਾ।
ਹੂੰ
ਦੇਖੋ, ਸਿਆਸੀਆਂ ਨੇ ਆਪਣੇ ਕੰਮ ਕਰਨਾ ਹੀ ਕਰਨਾ, ਠੀਕ ਹੈ ਨਾ? ਸੱਪ ਨੂੰ ਆਪਾਂ ਚਾਹੇ ਦੁੱਧ ਪਿਲਾਈਏ, ਚਾਹੇ ਉਹਨੂੰ ਆਪਾਂ ਪਾਲੀਏ, ਚਾਹੇ ਬਾਹਰੋਂ ਫੜ ਲਈਏ, ਚਾਹੇ ਬੱਚੇ ਨੂੰ ਪਾਲੀਏ, ਸੱਪ ਦਾ ਕੰਮ ਡੰਗ ਮਾਰਨਾ। ਜਿਹੜੀ ਆ ਸਿਆਸੀ ਗਿਰਝਾਂ ਨੇ, ਇਹਨਾਂ ਦਾ ਕੰਮ ਇਹਨਾਂ ਨੇ ਕਰੇ ਜਾਣਾ। ਪਰ ਇਹਨਾਂ ਤੋਂ ਬਿਨਾਂ ਜਿਹੜੇ ਉਰੇ ਦੇ ਪੁਰਾਣੇ ਸਟੂਡੈਂਟ ਨੇ, ਜਿਹੜੇ ਸੈਨੇਟ ਦੇ ਮੈਂਬਰ ਨੇ, ਜਿਹੜੇ ਸਟੂਡੈਂਟ ਯੂਨੀਅਨ ਦੇ ਬੰਦੇ ਨੇ, ਜਾਂ ਜਿਹੜੇ ਇੱਥੋਂ ਪੜ੍ਹ ਕੇ ਗਏ ਹੋਏ ਨੇ, ਉਹ ਉਹਨਾਂ ਨੇ ਅਸਲ ਦਰਦ ਫੋਲਿਆ। ਉਹ ਬੋਲੇ ਨੇ ਨਰੋਲ, ਉਹਨਾਂ ਨੇ ਤਾਂ ਕੁਝ ਨਹੀਂ ਕਰਨਾ। ਓਲਡ ਸਟੂਡੈਂਟ ਆਏ ਹੋਏ ਨੇ ਬਹੁਤ ਇਕੱਠੇ ਪੁਰਾਣੇ, ਰਾਤ ਸਾਰੀ ਰਾਤ ਦੇ ਬੈਠੇ, ਸਵੇਰੇ ਛੇ ਵਜੇ ਪਏ ਆ, ਗੱਲਾਂ ਹੀ ਨਹੀਂ ਮੁੱਕਦੀਆਂ ਵੀ ਤੂੰ ਇੱਦਾਂ ਕੀਤਾ ਸੀ, ਤੂੰ ਇੱਦਾਂ ਕੀਤਾ ਸੀ, ਤੂੰ ਇੱਦਾਂ ਕੀਤਾ ਸੀਗਾ। ਅਸੀਂ ਸਾਰੇ ਉੱਥੇ ਬੈਠੇ ਰਹੇ, ਸਵੇਰੇ ਛੇ ਵਜੇ ਸੁੱਤੇ ਜੀ, ਸੱਤ ਵਜੇ ਉੱਠ ਕੇ ਫੇਰ ਲੱਗੇ ਹੋਏ ਆ, ਨੰਗੇ ਪੈਰ ਲੱਗੇ ਹੋਏ ਆ ਸਵੇਰ ਦੇ। ਕਿਉਂ? ਸਾਨੂੰ ਪਤਾ ਵੀ ਇਹ ਸਾਡੀ ਸਰਸਵਤੀ ਮਾਂ ਹੈ। ਇਹ ਆ ਜਿਹੜਾ ਮੈਂ ਬੋਲਦਾ, ਜਿਹੜਾ ਮੈਂ ਪੜ੍ਹਦਾ, ਜਿਹੜੀ ਮੈਂ ਗੱਲ ਕਰਦਾ ਕਿਤੇ, ਮੈਂ ਕਿ ਜਿੰਨੇ ਵੀ ਨੇ, ਇਹ ਮੈਂ ਇਹ ਇੱਥੋਂ ਹੀ ਸਿੱਖਿਆ। ਇਹੀ ਵਿੱਦਿਆ, ਇਹੀ ਐਜੂਕੇਸ਼ਨ। ਅੱਜ ਉਹ ਬੋਲੇ ਅੱਜ ਸਾਰੇ, ਉਹਨਾਂ ਦੀ ਗੱਲ ਸੁਣ ਕੇ ਦੇਖ ਲਿਓ, ਸਿਆਸੀ ਲੀਡਰਾਂ ਦੀ ਗੱਲ ਸੁਣ ਕੇ ਦੇਖ ਲਿਓ, ਉਹਨਾਂ ਦੀ ਖੋਖਲੇ ਜਿਹੀ ਗੱਲ, ਨੀਵੀਂ ਜਿਹੀ ਪਾ ਕੇ ਆਉਂਦੇ ਆ, ਚਾਰ ਗੱਲਾਂ ਜੀ ਬੋਲ ਕੇ ਨੀਵੀਂ ਜਿਹੀ ਪਾ ਕੇ ਲੰਘ ਜਾਂਦੇ ਆ, ਮਾਹੌਲ ਖਰਾਬ ਕਰ ਜਾਂਦੇ ਆ।
ਬਾਈ ਜੀ, ਪਰ ਇੱਕ ਗੱਲ ਤੁਸੀਂ ਸਿਆਸੀ ਲੋਕਾਂ ਦੀ ਗੱਲ ਆਖੀ, ਪੰਜਾਬ 'ਚ ਇਸ ਵਕਤ ਜਿਹੜੀ ਸਿਆਸਤ ਸਿਆਸੀ ਪਾਰਟੀ ਦੀ ਸਰਕਾਰ ਹੈ, ਉਹ ਆਮ ਆਦਮੀ ਪਾਰਟੀ ਹੈ। ਉਹਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ? ਜਿੱਥੇ ਜਿਹੜੀ ਹੈ ਯੂਨੀਵਰਸਿਟੀ ਨੂੰ ਲੈ ਕੇ ਉਹਨੇ ਕਿਹੋ ਜਿਹੀ ਸਿਆਸਤ ਕੀਤੀ ਹੈ ਤੁਹਾਡੇ ਹਿਸਾਬ ਨਾਲ? ਕੀ ਯੂਨੀਵਰਸਿਟੀ ਦੇ ਹੱਕ ਦੀ ਸਿਆਸਤ ਕੀਤੀ ਹੈ ਜਾਂ ਮਹਿਜ਼ ਲੋਕ ਦਿਖਾਵੇ ਦੀ ਸਿਆਸਤ ਕੀਤੀ ਹੈ?
ਮੈਂ ਨਾ ਇੱਥੇ ਇੱਕ ਥੋੜ੍ਹਾ ਜਿਹਾ ਇੱਕ ਤਰਕ ਦੇਣਾ ਚਾਹੂੰਗਾ, ਮੈਂ ਥੋੜ੍ਹਾ ਜਿਹਾ ਉਹਨੂੰ ਅਸਭਿਅਕ ਵੀ ਮੰਨਦਾ, ਜੇ ਤੁਸੀਂ ਇਜਾਜ਼ਤ ਕਰੋ ਤਾਂ ਮੈਂ ਬੋਲ ਦੇਵਾਂ ਫਿਰ।
ਹੂੰ ਹੂੰ ਬੋਲ ਦਿਓ, ਕੋਈ ਗੱਲ।
ਉਹਦੇ ਪਜਾਮੇ ਥੱਲੇ ਵੀ ਖਾਕੀ ਨਿੱਕਰ ਆ, ਉਹ ਘੱਟ ਨਹੀਂ ਹੈਗਾ।
ਪਰ ਉਹ ਤਾਂ ਇਹ ਕਹਿੰਦੇ ਨੇ ਹੁਣ ਵੀ ਭਾਵੇਂ ਇਕੱਲੇ ਬਿਆਨ ਹੀ ਮੰਨ ਲਈਏ, ਪਰ ਤਾਂ ਕਹਿੰਦੇ ਨੇ ਜਿੱਥੋਂ ਤੱਕ ਲੜਨਾ ਪਿਆ ਪੰਜਾਬ ਲਈ ਲੜੂੰ, ਜਿੱਥੋਂ ਤੱਕ ਖੜਨਾ ਪਿਆ ਪੰਜਾਬ ਲਈ ਖੜੂੰ, ਯੂਨੀਵਰਸਿਟੀ ਸਾਡੀ ਆ, ਅਸੀਂ ਯੂਨੀਵਰਸਿਟੀ ਨੂੰ ਜਾਣ ਹੀ ਨਹੀਂ ਦੇਣਾ ਕਿਸੇ ਪਾਸੇ।
ਤੇ ਤਰਨ ਤਾਰਨ ਤੋਂ ਤਾਂ ਨਿਕਲਿਆ ਨਹੀਂ, ਤਰਨ ਤਾਰਨ ਤੋਂ ਤਾਂ ਨਿਕਲਿਆ ਨਹੀਂ। ਅੱਠ ਦਿਨ ਬਾਅਦ ਤਾਂ ਮੁੰਡੇ ਦੀ ਸਟ੍ਰਾਈਕ ਟੁੱਟੀ ਹੈ, ਜਿਹੜੇ ਹੰਗਰ ਸਟ੍ਰਾਈਕ ਕੀਤੀ ਸੀ, ਭੁੱਖ ਹੜਤਾਲ ਕੀਤੀ ਸੀ ਐਫੀਡੇਵਿਟ ਤੇ, ਉਦੋਂ ਤਾਂ ਆਇਆ ਨਹੀਂ। ਆ ਹੁਣ ਲੱਗੇ ਹੋਏ ਆ, ਆ ਸਾਡੇ ਵਾਸਤੇ ਬਾਰਡਰਾਂ ਤੇ ਰੋਕਣ ਲੱਗੇ ਹੋਏ ਆ। ਕਿੱਥੇ ਭਗਵੰਤ ਮਾਨ ਫਿਰ? ਕਿੱਥੇ ਆ ਉਹ? ਬਿਆਨ ਦੇ ਕੇ ਹੋ ਗਿਆ? ਬਿਆਨਾਂ ਨਾਲ ਯੂਨੀਵਰਸਿਟੀ ਲੜਾਈਆਂ ਲੜ ਹੋਏ ਕਰਦੀਆਂ ਹੁੰਦੀਆਂ ਆ। ਪਹਿਲਾਂ ਸਾਰਿਆਂ ਨੇ, ਜਿੰਨੇ ਵੀ ਸਿਆਸੀ ਲੀਡਰ ਅੱਜ ਆਏ ਉਰੇ, ਇਹ ਸਾਰੇ ਬਿਆਨ ਹੀ ਦਿੰਦੇ ਸੀਗੇ। ਤੇ ਪ੍ਰਤਾਪ ਸਿੰਘ ਬਾਜਵੇ ਦਾ ਬਿਆਨ ਨਹੀਂ ਆਇਆ ਸੀਗਾ। ਉਹ ਕਹਿੰਦਾ ਵੀ ਹਲੇ ਇੱਧਰ ਇਲੈਕਸ਼ਨ 'ਚ ਬਿਜ਼ੀ ਆ, ਯੂਨੀਵਰਸਿਟੀ 'ਚ ਵੀ ਜਾਵਾਂਗੇ। ਲੋ, ਮਤਲਬ ਇਹ ਕੀ ਆ? ਅਸਲ ਦੇ ਵਿੱਚ ਕਿਉਂ ਨਹੀਂ ਸੀਰੀਅਸ ਹੈਗੇ? ਇਹ ਵਿੱਦਿਆ ਦਾ ਮਸਲਾ ਹੈ, ਐਜੂਕੇਸ਼ਨ ਦਾ ਮਸਲਾ ਹੈ। ਤੇ ਜੇ ਪੜ੍ਹ ਲਿਖ ਗਏ, ਸਾਨੂੰ ਸਸਤੇ ਦੇ ਵਿੱਚ ਇੱਥੋਂ ਡਿਗਰੀ ਮਿਲ ਜਾਂਦੀ ਬਾਈ ਜੀ, ਪੱਚੀ ਸੌ ਤੋਂ ਲੈ ਕੇ ਪੰਜ ਹਜ਼ਾਰ ਦੇ ਵਿੱਚ ਇੱਥੇ ਗ੍ਰੈਜੂਏਸ਼ਨ ਹੋ ਜਾਂਦੀ ਆ, ਹੋਸਟਲ ਮਿਲ ਜਾਂਦਾ, ਬਹੁਤ ਘੱਟ ਪੈਸਿਆਂ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਆ ਜਾਂਦੀ ਆ, ਬੰਦਾ ਕਾਬਲ ਹੋ ਜਾਂਦਾ। ਇੱਕ ਨਾ ਕਹਾਵਤ ਔਰ ਅਸੀਂ ਅਕਸਰ ਕੈਂਪਸ ਦੇ ਜਦੋਂ ਅਸੀਂ ਮੈਸ ਦੇ ਵਿੱਚ ਜਾਂ ਕੰਟੀਨ 'ਚ ਬਹਿੰਦੇ ਹੁੰਦੇ ਗੱਲ ਕਰਦੇ ਹੁੰਦੇ ਸੀਗੇ ਵੀ no knowledge without college, no personality without university.
ਹੂੰ Okay.
ਬੰਦੇ ਦੀ ਸ਼ਖਸੀਅਤ ਦੇ ਵਿੱਚ ਨਿਖਾਰ ਆ ਜਾਂਦਾ ਜਿਹੜਾ ਯੂਨੀਵਰਸਿਟੀ 'ਚ ਪੜ੍ਹ ਜਾਂਦਾ। ਨੌਲੇਜ ਕਾਲਜ ਤੋਂ ਇਕੱਠੀ ਹੋ ਜਾਂਦੀ ਹੈ ਬੰਦੇ ਨੂੰ।
ਉਹ ਸਾਨੂੰ ਚਾਹੁਣਗੇ? ਜੇ ਅਦਾਰੇ ਸਾਡੇ ਇਹ ਤਕੜੇ ਹੋ ਗਏ, ਇੱਥੇ ਦੀ ਨੁਮਾਇੰਦਗੀ, ਬੱਚੇ ਤਕੜੇ ਹੋ ਗਏ, ਗਿਆਨਵਾਨ ਹੋ ਗਏ, ਇਹਨਾਂ ਨੂੰ ਆਪਣੇ ਹੱਕਾਂ ਦਾ ਨਹੀਂ ਪਤਾ ਲੱਗੂਗਾ? ਸੰਘੀਕਰਨ ਤਾਂ ਹੀ ਕਰਨ ਲੱਗੇ ਪਏ ਆ, ਸੰਘੀਕਰਨ ਤਾਂ ਹੀ ਕਰਨ ਲੱਗੇ ਪਏ ਆ। ਕਰਨਾ ਕੀ ਆ? ਦੋ ਸੌ ਕਾਲਜ ਨੇ ਪੰਜਾਬ ਦੇ ਜਿਹੜੇ ਐਫੀਲੀਏਟਡ ਨੇ ਇਸ ਯੂਨੀਵਰਸਿਟੀ ਦੇ ਨਾਲ। ਇਹ ਸੈਨੇਟ ਭੰਗ ਕਰਕੇ ਨੋਮੀਨੇਟਡ ਬੰਦੇ ਲਾ ਦੇਣੇ ਨੇ। ਉਸ ਤੋਂ ਬਾਅਦ ਕਰਨਾ ਕੀ ਆ? ਉਹੀ ਜੋ ਨਾਗਪੁਰ ਤੋਂ ਆਰਡਰ ਆਉਣਾ, ਉਹੀ ਜੋ ਸੈਂਟਰਲਾਈਜ਼ਡ ਐਜੂਕੇਸ਼ਨ ਪਾਲਿਸੀ ਲਾਗੂ ਕਰਨ ਲੱਗੇ ਹੋਏ ਨੇ, ਉਹਦੇ ਵਿੱਚ ਪੜ੍ਹਾਉਣਾ ਕੀ ਹੈ ਸਾਨੂੰ? ਗੋਬਰ ਦੇ ਫਾਇਦੇ, ਮੂਤ ਦੇ ਫਾਇਦੇ, ਗਊ ਦਾ ਗੋਬਰ, ਗਊ ਦਾ ਮੂਤ। ਠੀਕ ਹੈ, ਉਹ ਧਾਰਮਿਕ ਪ੍ਰਵਿਰਤੀ ਦੇ ਵਿੱਚ ਠੀਕ ਹੈ ਵੀ ਕੋਈ ਘਰ ਨੂੰ ਲਿਪਦਾ, ਕੋਈ ਉਹਦਾ ਹਵਨ ਕਰਦੇ ਆ ਵੀ ਉਹਦੇ ਲਾਉਣੇ ਆ। ਉਹ ਹਵਨ ਕਿਉਂ ਕੀਤਾ ਜਾਂਦਾ? ਕਿਉਂਕਿ ਉਹ ਤੋਂ ਗੋਬਰ ਹਲਕਾ ਹੁੰਦਾ, ਉਹਦੇ ਨਾਲ ਘਰ ਦੇ ਵਿੱਚ ਪੋਲਿਊਸ਼ਨ ਨਹੀਂ ਹੁੰਦਾ। ਠੀਕ ਆ, ਉੱਥੇ ਤੱਕ ਰੱਖੋ, ਠੀਕ ਆ, ਰੱਖੋ ਆਸਥਾ ਨੂੰ, ਆਸਥਾ ਨੂੰ ਆਸਥਾ ਵਾਲੀ ਜਗ੍ਹਾ ਤੇ ਰੱਖੋ, ਪਰ ਕਿਤਾਬਾਂ ਦੇ ਵਿੱਚ ਵਾੜ ਦੋ, ਇਹ ਤਾਂ ਇਹ ਤਾਂ ਠੀਕ ਨਹੀਂ ਹੈ ਨਾ। ਆਸਥਾ ਗ੍ਰੰਥਾਂ ਵਿੱਚ ਸੋਹਣੀ ਲੱਗਦੀ ਬਾਈ ਜੀ, ਉਹ ਧਾਰਮਿਕ ਸਥਾਨਾਂ ਦੇ ਵਿੱਚ ਸੋਹਣੀ ਲੱਗਦੀ ਹੈ, ਲਾਇਬ੍ਰੇਰੀਆਂ ਦੇ ਵਿੱਚ ਨਹੀਂ। ਲਾਇਬ੍ਰੇਰੀਆਂ ਦੇ ਵਿੱਚ ਗਿਆਨ ਚਾਹੀਦਾ। ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾ ਦਿੰਦਾ ਤੁਹਾਨੂੰ, ਜੇ ਹੁਕਮ ਕਰੋ ਤਾਂ।
ਕਰੋ ਜੀ।
ਪਿਆਰ, ਸ਼ਰਧਾ, ਗਿਆਨ ਤੇ ਭਰੋਸਾ, ਇਹ ਚਾਰੇ ਭੈਣ ਭਰਾ ਨੇ। ਵੱਡੇ ਹੋਏ, ਵਿਛੜਨ ਦਾ ਟਾਈਮ ਆ ਗਿਆ। ਪਿਆਰ ਨੂੰ ਪੁੱਛਿਆ ਵੀ ਤੂੰ ਕਿੱਥੇ ਜਾਏਂਗਾ? ਉਹ ਕਹਿੰਦਾ ਮੈਂ ਜਾਊਂਗਾ ਖੂਨ ਦੇ ਰਿਸ਼ਤਿਆਂ ਦੇ ਵਿੱਚ, ਜਜ਼ਬਾਤਾਂ ਦੀ ਸਾਂਝ ਦੇ ਵਿੱਚ। ਸ਼ਰਧਾ ਨੂੰ ਪੁੱਛਿਆ ਵੀ ਤੂੰ? ਉਹ ਕਹਿੰਦਾ ਮੈਂ ਜਾਊਂ ਧਾਰਮਿਕ ਸਥਾਨਾਂ ਤੇ। ਗਿਆਨ ਨੂੰ ਪੁੱਛਿਆ ਵੀ ਤੂੰ? ਉਹ ਕਹਿੰਦਾ ਮੈਂ ਜਾਊਂਗਾ ਲਾਇਬ੍ਰੇਰੀਆਂ ਦੇ ਵਿੱਚ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ। ਵਿਸ਼ਵਾਸ ਨੂੰ ਪੁੱਛਿਆ ਵੀ ਤੂੰ ਤੂੰ ਕਿੱਥੇ ਜਾਏਂਗਾ? ਉਹ ਕਹਿੰਦਾ ਜੇ ਮੈਂ ਚਲੇ ਗਿਆ, ਮੈਂ ਮੁੜ ਕੇ ਨਹੀਂ ਆਉਂਦਾ। ਸਿਆਸੀ ਜਮਾਤ ਨਾਲ ਹੁਣ ਉਹੀ ਹੋਇਆ ਵਾ, ਇਹਨਾਂ ਦਾ ਵਿਸ਼ਵਾਸ ਚਲਾ ਗਿਆ।
ਹੂੰ
ਜਿਹੜੀ ਸਰਕਾਰ ਦੀ ਤੁਸੀਂ ਗੱਲ ਕਰਦੇ ਆ ਨਾ, ਇਹ ਗੁਲਾਮ ਹੈ ਬਾਈ ਜੀ, ਇਹ ਤੋਂ ਵਿਸ਼ਵਾਸ ਗਿਆ।
ਹੂੰ
ਜੇਠਾ ਪੁੱਤ ਬਣਾਇਆ ਪੰਜਾਬ ਨੇ,
ਹੂੰ
ਜੇਠਾ ਪੁੱਤ, ਪਰ ਨਿਕਲਿਆ ਕੀ?
ਹੂੰ।
ਗੁਲਾਮ। ਜੀਭ ਵੀ ਗੁਲਾਮ, ਹੱਥ ਵੀ ਗੁਲਾਮ, ਸੋਚ ਵੀ ਗੁਲਾਮ, ਦਿਮਾਗ ਵੀ ਗੁਲਾਮ। ਉਹ ਬੰਦਾ ਅਸੀਂ ਸਿਰ ਤੇ ਬਿਠਾ ਲਿਆ।
ਫਿਰ ਐਂ ਲੱਗਦਾ ਫਿਰ ਐ ਭਗਵਾਂਕਰਨ ਕਰ ਦੇਣਗੇ, ਲੱਗਦਾ ਵੀ ਐ ਤੁਹਾਨੂੰ ਨਹੀਂ ਲੱਗਦਾ ਵੀ ਅੱਜ ਇੱਕ ਕਿਤੇ ਨਾ ਕਿਤੇ ਭਰਮ ਸੀ ਜੋ ਭੁਲੇਖਾ ਸੀ ਕੇਂਦਰ ਦਾ, ਉਹ ਕਿਤੇ ਨਾ ਕਿਤੇ ਦੂਰ ਹੋਇਆ ਕਿ ਨਹੀਂ? ਪੰਜਾਬ ਨੂੰ ਛੇੜੋਗੇ ਤਾਂ ਫਿਰ ਬਹੁਤ ਡੂੰਘੀ ਸੱਟ ਵੱਜੂਗੀ।
ਨਹੀਂ, ਤਰੀਕਾ ਬਹੁਤ ਸੋਹਣਾ ਸੀ ਉਹਨਾਂ ਦਾ। ਦੇਖੋ, ਇੱਕ ਜਿੱਥੇ ਤਾਰੀਫ ਉੱਥੇ ਤਾਰੀਫ ਕਰਨੀ ਬਣਦੀ ਹੈ। ਜਿਹੜਾ ਇਹ ਸੰਘੀ ਢਾਂਚਾ ਨਾ, ਆਰ ਐਸ ਐਸ ਹੈ, ਇਹ ਬਹੁਤ ਦਿਮਾਗੀ ਆ, ਮਾਨਸਿਕ ਤੌਰ ਤੇ ਬਹੁਤ ਮਜ਼ਬੂਤ ਹੈ। ਇਹ ਦੋ ਚਾਰ ਮਿੰਟ ਦੇ ਵਿੱਚ ਜਾਂ ਦੋ ਚਾਰ ਦਿਨਾਂ ਦੇ ਵਿੱਚ ਨਤੀਜੇ ਦੀ ਭਾਲ ਦੇ ਵਿੱਚ ਨਹੀਂ। ਇਹ ਕਹਿੰਦੇ ਪੰਜ ਸਾਲ, ਦਸ ਸਾਲ, ਪੰਦਰਾਂ, ਵੀਹ, ਪੰਜਾਹ, ਜਿੰਨੇ ਮਰਜ਼ੀ ਸਾਲ ਲੱਗਣ, ਅਸੀਂ ਉਧਰ ਨੂੰ ਤੁਰਨਾ। ਸੈਨੇਟ ਇਲੈਕਸ਼ਨ ਕਰੋਨਾ ਕਰਕੇ ਰੁਕ ਗਈ, ਠੀਕ ਹੈ ਜੀ, ਦੋ ਸਾਲ ਉਹ ਲੰਘ ਗਏ, ਚਾਰ ਸਾਲ ਇਹਨਾਂ ਨੂੰ ਹੋਣੇ ਵਾਲੇ ਆ ਗਏ, ਸਾਢੇ ਪੰਜ ਛੇ ਸਾਲ ਹੋ ਗਏ, ਹੋ ਗਿਆ, ਰੁਕ ਲਿਆ। ਉਹ ਤੋਂ ਬਾਅਦ ਕੀ ਆ ਗਿਆ? ਪਤਾ ਵੀ ਜਿੱਥੋਂ ਵਿਰੋਧ ਪੈਦਾ ਹੋਣਾ ਉੱਥੇ ਕੌਣ ਆ? ਉੱਥੇ ਆਪਣਾ ਗੁਲਾਮ ਬੈਠਾ, ਉਹ ਮਾਰੂ ਬੜਕਾਂ ਟੀਵੀ ਤੇ, ਕਾਗਜ਼ੀ ਪੱਤਰੀ, ਕੁਝ ਵੀ ਨਹੀਂ।
ਕਾਗਜ਼ੀ ਪੱਤਰੀ ਕੋਈ ਗੱਲ ਨਹੀਂ, ਹੱਕਾਂ ਵਾਸਤੇ ਜਾ ਕੇ ਬੈਠੇ, ਅੱਜ ਵੀ ਇੱਥੇ ਆ ਜਾਂਦਾ, ਜਾ ਕੇ ਲੜੇ। ਕਦੇ ਟੈਲੀਵਿਜ਼ਨਾਂ ਤੇ ਅਖਬਾਰਾਂ ਦੇ ਵਿੱਚ ਬਿਆਨ ਦੇ ਕੇ ਲੜਾਈਆਂ ਲੜੀਆਂ ਜਾਂਦੀਆਂ ਹੁੰਦੀਆਂ, ਇਹ ਹੋ ਸਕਦਾ? ਉਹਨਾਂ ਨੂੰ ਪਤਾ ਵੀ ਸਾਡਾ ਗੁਲਾਮ ਆ ਉੱਥੇ। ਇੱਕ ਇੱਕ ਕਰਕੇ ਆਰਡਰ, ਪਹਿਲਾਂ ਭਾਖੜਾ, ਬੀਬੀਐਮਬੀ ਦਿੱਤਾ ਕਿ ਨਹੀਂ ਦਿੱਤਾ? ਕਿੰਨੇ ਡਰਾਮੇ ਹੋਏ। ਕਦੇ ਉੱਥੇ ਜਿੰਦਾ ਲਾਉਂਦਿਆਂ ਦੀ ਚਾਬੀ ਹੈ, ਕਦੇ ਉਹ ਅਨੰਦਪੁਰ ਸਾਹਿਬ ਵਾਲਾ ਉਹ ਬਾਈ ਕੀ ਨਾਂ ਉਹਦਾ ਭਾਰਾ ਜਾ ਹਨਾ ਜੀ, ਉਹ ਕਹਿੰਦਾ ਮੈਂ ਹੀ ਰੱਖਾਂ, ਮੈਂ ਵੜਨ ਨਹੀਂ ਦਊਂਗਾ, ਇਹ ਨਹੀਂ ਵੜਨ ਦਊਂਗਾ। ਹੁਣ ਉਹ ਕਿੱਥੇ ਆ? ਤੇ ਹੁਣ ਜਿੱਦਣ ਉਹਨਾਂ ਨੇ ਆਪਣੀ ਫੋਰਸ ਲਾਤੀ, ਉਦੋਂ ਖੁਸਕਿਆ ਵੀ ਨਹੀਂ ਕੋਈ, ਉਦੋਂ ਇੱਕ ਬਿਆਨ ਵੀ ਨਹੀਂ, ਬਿਆਨ ਵੀ ਗਿਆ ਦੇਤਾ ਸਕੀਮ ਦੇ ਨਾਲ। ਹੁਣ ਇਹਨੂੰ ਦੇਣਾ ਸੀਗਾ। ਉਹ ਤਾਂ ਭਲਾ ਹੋਵੇ ਵਿਦਿਆਰਥੀਆਂ ਜਿਨ੍ਹਾਂ ਨੇ ਹੋਕਾ ਮਾਰਿਆ, ਤੇ ਭਲਾ ਹੋਵੇ ਤਿੰਨੇ ਸਟੇਟਾਂ ਦੇ ਲੋਕਾਂ ਦਾ ਜਿਨ੍ਹਾਂ ਨੇ ਏਕਾ ਰੱਖਿਆ, ਆਪਣੇ ਬੱਚਿਆਂ ਵਾਸਤੇ, ਆਪਣੀ ਧੀਆਂ ਪੁੱਤਾਂ ਵਾਸਤੇ ਇੱਥੇ ਪਹੁੰਚੇ, ਆਪਣੀ ਵਿੱਦਿਅਕ ਹੋਂਦ ਨੂੰ ਬਚਾਉਣ ਵਾਸਤੇ ਪਹੁੰਚੇ। ਔਰ ਮੈਂ ਬੇਨਤੀ ਵੀ ਕਰਦਾ ਤੁਹਾਡੇ ਚੈਨਲਾਂ ਦੇ ਜ਼ਰੀਏ ਵੀ ਇਹ ਸਾਥ ਛੱਡਿਓ ਨਾ ਬੱਚਿਆਂ ਦਾ, ਭਾਵੇਂ ਸਿਆਸੀ ਲੋਕ ਤੁਹਾਨੂੰ ਜਿੰਨਾ ਮਰਜ਼ੀ ਭਟਕਾਉਣ। ਇਹ ਪੰਜਾਬ ਦੇ, ਹਰਿਆਣਾ ਦੇ, ਹਿਮਾਚਲ ਦੇ ਲੋਕਾਂ ਦੇ ਸਿਰ ਤੇ ਔਰ ਜਿਹੜੇ ਇੱਥੋਂ ਪੜ੍ਹ ਕੇ ਗਏ ਹੈ ਲੋਕ, ਉਹਨਾਂ ਦੇ ਸਿਰ ਤੇ ਲੜਾਈ, ਇਹ ਮੋਰਚਾ ਜਿੱਤਿਆ ਜਾਣਾ। ਸਿਆਸੀ ਲੋਕਾਂ ਨੇ ਕੁਝ ਨਹੀਂ ਕਰਨਾ, ਉਹਨਾਂ ਨੇ ਸਿਆਸਤ ਕਰਨੀ ਆ, ਆ ਕੇ ਇੱਥੇ ਮਾਹੌਲ ਖਰਾਬ ਕਰਨਗੇ, ਇਹਨਾਂ ਨੂੰ ਪਾੜਨਗੇ, ਇਹਨਾਂ ਨੂੰ ਤੋੜਨਗੇ, ਡਰਾਬੇ ਦੇਣਗੇ। ਉਹ ਗਿਰਝਾਂ ਨੇ ਬਾਈ ਜੀ, ਗਿਰਝ ਕੀ ਭਾਲੂਗੀ ਮੁਰਦਾ? ਉਹਨੇ ਤਾਂ ਮਾਸ ਖਾਣਾ ਤੇ ਉਹਨੇ ਨਹੀਂ ਦੇਖਣਾ ਵੀ ਇਹ ਕਿਹਦਾ ਮਾਸ ਹੈ, ਕੌਣ ਹੈ। ਇਹ ਸਿਆਸੀ ਗਿਰਝਾਂ ਨੇ, ਇਹਨੇ ਸਾਰੀਆਂ ਪਾਰਟੀਆਂ ਦੀਆਂ, ਕੋਈ ਵਿਸ਼ੇਸ਼ ਨਹੀਂ। ਇਹ ਨਹੀਂ ਵੀ ਕੋਈ ਇੱਕ ਵਿਅਕਤੀ ਵਿਸ਼ੇਸ਼, ਨੋ, ਨਾ ਕੋਈ ਇੱਕ ਵੀ ਸਪੈਸ਼ਲ ਪਾਰਟੀ ਬਾਰੇ ਆਪਾਂ ਕੁਝ ਬੋਲਦੇ ਨਹੀਂ, ਸਾਰੇ, ਕੋਈ ਘੱਟ ਨਹੀਂ ਹੈਗਾ ਇੱਥੇ, ਸਭ ਰਲੇ ਹੋਏ ਨੇ। ਸਭ ਸ਼ਬਦ ਹੁਣ ਫਿਰ ਮੂੰਹ ਚੋਂ ਨਿਕਲੂ ਜੀ, ਚੋਰ ਨੇ।
ਜੀ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਸਭ ਚੋਰ ਨੇ ਜੀ। ਧੰਨਵਾਦ। ਬਾਬਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਇੱਕ ਬੇਨਤੀ ਬਸ ਵੀ ਪੰਜਾਬ ਵਾਸੀਓ, ਹਰਿਆਣਾ ਵਾਸੀਓ, ਹਿਮਾਚਲ ਵਾਸੀਓ, ਇਹ ਬੱਚੇ ਆ ਨਾ ਜਿਹੜੇ ਧੀਆਂ ਪੁੱਤ ਆਪਣੇ, ਇਹ ਤੁਹਾਡੇ ਸਿਰ ਤੇ ਆ, ਸਾਥ ਜ਼ਰੂਰ ਦਿਓ। ਜਦ ਵੀ ਤੁਹਾਨੂੰ ਹੁਕਮ ਆਉਣ ਜ਼ਰੂਰ ਖੜ੍ਹ ਜਿਓ। ਇਹੀ ਤੁਹਾਡਾ ਭਵਿੱਖ ਹੈ, ਇਹੀ ਤੁਹਾਡਾ ਫਿਊਚਰ ਹੈ। ਆਪਾਂ ਨੇ ਤੰਦਰੁਸਤ ਸਮਾਜ ਸਿਰਜਣਾ, ਸਿਆਸੀ ਲੋਕਾਂ ਤੋਂ ਪਿੱਛੇ ਹਟੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।